ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਤਾ, ਕੀ ਹਾਲ ਚਾਲ ਜੀ? ਅੱਜ ਨਾ ਸੀਰੀਅਸਲੀ ਮਨ ਜਿਹਾ ਬੜਾ ਪਰੇਸ਼ਾਨ ਆ। ਅੱਜ ਸੱਚੀ ਮੇਰਾ ਵਲੌਗ ਬਣਾਉਣ ਨੂੰ ਮਾਸਾ ਦਿਲ ਨਹੀਂ ਕਰਦਾ ਪਿਆ। ਅੱਜ ਐਕਚੁਅਲੀ ਛੁੱਟੀ ਸੀਗੀ, ਰਾਤ ਹੀ ਪਤਾ ਲੱਗ ਗਿਆ ਸੀਗਾ ਸਾਨੂੰ। ਮੈਂ ਇੰਨੀ ਐਕਸਾਈਟਮੈਂਟ ਨਾਲ ਉੱਠਿਆ ਸੀ ਨਾ ਸਵੇਰੇ, ਮੈਂ ਕਿਹਾ ਅੱਜ ਕੁਝ ਵਧੀਆ ਜਿਹਾ ਕੰਟੈਂਟ ਬਣਾਵਾਂਗੇ, ਕੁਝ ਫੈਮਿਲੀ ਨੂੰ ਲੈ ਕੇ ਜਾਂ ਕੁਝ ਨਾ ਕੁਝ ਵਧੀਆ ਮਤਲਬ ਵਲੌਗ ਬਣਾਵਾਂਗੇ, ਆਡੀਅੰਸ ਨੂੰ ਅਹ, ਅਹ, ਵਧੀਆ ਵਲੌਗ ਬਣਾ ਕੇ ਦਵਾਂਗੇ ਅੱਜ। ਬਟ ਪਤਾ ਨਹੀਂ ਕੀ ਤੁਹਾਨੂੰ ਦੱਸਾਂ ਮੈਂ ਯਾਰ, ਮੈਨੂੰ ਨਾ ਇੱਕ ਲੋਕਾਂ ਦੀ ਨਹੀਂ ਸਮਝ ਆਉਂਦੀ ਕਿ ਕਿੱਡੀ ਛੇਤੀ ਆ ਨਾ ਕਿਸੇ ਦੇ ਪ੍ਰੋਫੈਸ਼ਨ ਤੇ ਉਂਗਲ ਚੁੱਕ ਦਿੰਦੇ ਆ, ਕਿੰਨੀ ਛੇਤੀ ਗੱਲ ਕਰ ਦਿੰਦੇ ਆ ਕਿ ਯਾਰ ਇਹ ਕਿਹੜੇ ਪ੍ਰੋਫੈਸ਼ਨ 'ਚ ਪਿਆ, ਇਹਨੂੰ ਕਿਸੇ ਚੰਗੀ ਥਾਂ ਲਾਓ। ਮੈਨੂੰ ਤਾਂ ਖੈਰ ਬਹੁਤ ਸਮੇਂ ਤੋਂ ਇਹ ਗੱਲਾਂ ਸੁਣਨ ਨੂੰ ਮਿਲਦੀਆਂ। ਮੈਨੂੰ ਪਤਾ ਪਰਸਨ ਹੁਣ ਵੇਖਣਗੇ ਵੀ ਮੇਰੀ ਵੀਡੀਓ ਜ਼ਰੂਰ, ਜਿਹੜੇ ਗੱਲਾਂ ਕਰਦੇ ਆ ਇੱਧਰ ਉੱਧਰ, ਹਨਾ। ਕੱਲ ਮੇਰੇ ਫਾਦਰ ਦੱਸਦੇ ਪਏ ਸੀ ਕਿ ਸਾਡੇ ਕਿਸੇ ਰਿਲੇਟਿਵ ਨੇ ਹੀ ਮੇਰੇ ਫਾਦਰ ਨਾਲ ਗੱਲ ਕੀਤੀ ਕਿ ਯਾਰ ਤੁਹਾਡਾ ਉਹ ਵਾਲਾ ਰਿਲੇਟਿਵ, ਹੁਣ ਮੈਂ ਨਾਂ ਨਹੀਂ ਲੈਣਾ, ਹਨਾ, ਰਿਲੇਟਿਵ ਨਹੀਂ ਹੈ, ਦੂਰ ਦੇ ਨੇ, ਤੇ ਗੱਲ ਕਰਦੇ ਸੀਗੇ ਕਿ ਯਾਰ ਬੇਟੇ ਨੂੰ ਤੁਸੀਂ ਪੜ੍ਹਾਇਆ ਹੈ, ਗ੍ਰੈਜੂਏਟ ਆ, ਮਤਲਬ ਬੀ ਸੀ ਏ ਕੀਤੀ ਹੋਈ ਹੈ, ਇਹਨੂੰ ਕਿਸੇ I T company 'ਚ ਲਵਾ ਲਓ, ਇਹਨੂੰ ਦਿੱਲੀ ਗੁੜਗਾਵਾਂ ਜੌਬ ਭੇਜ ਦਿਓ ਜਾਂ ਕਿਸੇ ਅੱਛੇ ਸੈਕਟਰ 'ਚ ਜੌਬ ਕਰੇ, ਜਾਂ ਕਿਹੜੇ ਚੱਕਰਾਂ 'ਚ ਪਿਆ ਵੀਡੀਓ ਵੂਡੀਓ ਦੇ ਚੱਕਰਾਂ 'ਚ, ਇਹ ਕੋਈ ਕੰਮ ਥੋੜ੍ਹੀ ਹੈਗੇ ਆ, ਜਾਂ ਕੋਈ ਅੱਛਾ ਸਟੇਟਸ ਵਾਲੀ ਜੌਬ ਕਰੇ। ਤੇ ਯਾਰ ਮੈਨੂੰ ਸਮਝ ਨਹੀਂ ਆਉਂਦੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਜੋ ਮੈਂ ਕਰ ਰਿਹਾ ਇਹ ਵੀ ਐਕਚੁਅਲੀ ਜੌਬ ਹੀ ਆ। ਔਰ ਦੂਸਰੀ ਗੱਲ ਹੈ ਕਿ ਮੈਂ ਇਹਦੇ ਤੇ ਹੀ ਨਹੀਂ ਡਿਪੈਂਡ, ਮੈਂ ਸ਼ਾਪ ਤੇ ਵੀ ਬੈਠਦਾ, ਮੇਰੇ ਕੋਲ ਘਰ ਬਹੁਤ ਜ਼ਿੰਮੇਵਾਰੀਆਂ ਨੇ। ਮੈਨੂੰ ਵੀ ਪਤਾ ਕਿ ਮੈਨੂੰ ਈਜ਼ੀਲੀ ਸਾਰੀ ਜਗ੍ਹਾ ਜੌਬ ਮਿਲ ਸਕਦੀ ਹੈ, ਬਟ ਮੈਂ ਤਾਂ ਉਹੀ ਕਰਨਾ ਚਾਹੁੰਦਾ ਨਾ ਜੋ ਮੇਰੇ ਮੇਰੇ- ਮੈਨੂੰ ਸੈਟਿਸਫੈਕਸ਼ਨ ਜਿਹਦੇ ਨਾਲ ਮਿਲਦੀ ਹੈ। ਹੁਣ ਮੈਂ ਦੋ ਤਿੰਨ ਦਿਨ ਤੋਂ ਆਪਣਾ ਚੈਨਲ ਸ਼ੁਰੂ ਕਰ ਲਿਆ ਤੇ ਤੁਸੀਂ ਸਾਰੇ ਮੇਰੇ ਭੈਣ ਭਰਾ ਮੈਨੂੰ ਮਤਲਬ ਇੰਨਾ ਜ਼ਿਆਦਾ ਪਿਆਰ ਦੇਣ ਡੇ ਹੋ। ਉਹ ਵੀਡੀਓ ਸਰਕਲ ਹੁੰਦੀ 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 ਜਿਹੜੇ ਖਾਸ ਰਿਸ਼ਤੇਦਾਰ ਉਹ ਨਹੀਂ, ਜਿਹੜੇ ਕੁਝ ਹੁੰਦੇ ਆ ਨਾ ਕਿ ਐਵੇਂ ਹੀ ਨਜਾਇਜ਼ ਚੌਧਰੀ ਬਣਨ ਵਾਲੀ ਗੱਲ, ਉਹਨਾਂ ਤੱਕ ਪਹੁੰਚ ਗਈ ਵੀਡੀਓ। ਤੇ ਉਹ ਮੈਨੂੰ ਕਿ ਇਦਾਂ ਕਰ ਲੈ ਯਾਰ, ਇਹ ਜੌਬ ਕਰ ਲੈ। ਉਹ ਬਾਈ ਕਿਉਂ? ਮੇਰੀ ਜ਼ਿੰਦਗੀ ਆ, ਮੈਂ ਕਰ ਰਿਹਾ, ਮੈਂ ਜੋ ਕਰ ਰਿਹਾ, ਮੇਰੇ ਜਿੰਨੇ ਵੀ ਪਿਆਰ ਕਰਨ ਵਾਲੇ ਆ, ਆਡੀਅੰਸ ਨੂੰ ਅੱਛਾ ਲੱਗ ਰਿਹਾ। ਫੋਰ ਐਗਜ਼ਾਮਪਲ ਅੱਜ ਸੀਨ ਆਇਆ ਇੱਕ ਜੇਲ੍ਹ ਵਾਲਾ ਅਹ ਮੇਰੀ ਫੌਜਨ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖਿਆ ਹੀ ਹੋਣਾ। ਤੇ ਉਹ ਸਾਰਿਆਂ ਨੇ ਮੇਰਾ ਸੀਨ ਵੇਖਿਆ, ਕਹਿੰਦਾ ਯਾਰ ਉਹ ਬੰਦੇ ਨੇ, ਮੈਂ ਨਹੀਂ ਨਾਂ ਲੈਣਾ ਚਾਹੁੰਦਾ, ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਕਿਹਾ ਕਿ ਯਾਰ ਯਾਰ ਤੁਹਾਡਾ ਮੁੰਡਾ ਚਾਹੇ ਨਕਲੀ ਜੇਲ੍ਹ 'ਚ ਡੱਕਿਆ ਹੈ, ਕਿੰਨੀ ਬੇ- ਕਿੰਨੀ ਇਨਸਲਟ ਵਾਲੀ ਗੱਲ ਹੈ, ਇਹ ਕੋਈ ਰੋਲ ਕਰਨ ਵਾਲੇ ਥੋੜੀ ਹੈ, ਠੀਕ ਆ ਹਾਸੀ ਮਜ਼ਾਕ ਵਾਲੀਆਂ ਵੀਡੀਓ ਬਣਾਉਣੀਆਂ ਇੱਕ ਹੋਰ ਗੱਲ ਹੈ, ਇਦਾਂ ਉਦਾਂ। ਭਾਈ ਮੈਂ ਦੱਸ ਦੇਣਾ ਚਾਹੁੰਦਾ, ਕਿ ਇਹ ਮੈਂ ਮੇਰਾ ਮਨ ਆਵਾਜ਼ ਦਿੰਦਾ ਤੇ ਮੈਂ ਕਰਦਾ, ਠੀਕ ਆ। ਔਰ ਇਹਦੇ ਨਾਲ ਮੈਂ ਮੈਂਟਲੀ ਠੀਕ ਆ, ਮੈਂਟਲੀ ਮੈਨੂੰ ਸੈਟਿਸਫੈਕਸ਼ਨ ਆ। ਕੰਮ ਜ਼ਿੰਦਗੀ 'ਚ ਉਹ ਕਰਨਾ ਚਾਹੀਦਾ ਜਿਸ 'ਚ ਤੁਹਾ- ਤੁਹਾਡਾ ਇੰਟਰਸਟ ਹੈ। ਮੈਂ ਬੈਂਕ 'ਚ ਜੌਬ ਕੀਤੀ ਹੈ, ਤੁਹਾਨੂੰ ਵੀ ਪਤਾ ਹੀ ਹੈ, ਮੈਂ ਤੁਹਾਨੂੰ ਕਹਿ ਰਿਹਾ ਖਾਸ ਕਰ ਜਿਨ੍ਹਾਂ ਨੇ ਗੱਲ ਕੀਤੀ ਹੈ। ਪਰ ਤੁਸੀਂ ਸੌਰੀ, ਮੈਂ ਫਿਰ ਵੀ ਤੁਹਾਨੂੰ ਨਹੀਂ ਕੁਛ ਇੱਦਾਂ ਦੀ ਗੱਲ ਕਹਿਣਾ ਚਾਹੁੰਦਾ, ਬਟ ਚਲੋ ਠੀਕ ਆ, ਉਹ ਤੁਹਾਡੀ ਥਿਊਰੀ ਆ ਕਦੇ ਕਦੇ ਕਿ ਇਹਨੂੰ ਐ ਕਰਾ ਦਿਓ। ਤੁਸੀਂ ਮੇਰੀ ਚਿੰਤਾ ਕਿਉਂ ਹੈ ਤੁਹਾਨੂੰ? ਕਾਹਦੀ ਗੱਲੋਂ ਮੇਰੀ ਚਿੰਤਾ ਤੁਹਾਨੂੰ? ਮੈਨੂੰ ਮੇਰੀ ਚਿੰਤਾ ਹੈਗੀ ਆ, ਮੇਰੀ ਫੈਮਿਲੀ ਨੂੰ ਮੇਰੀ ਚਿੰਤਾ ਹੈਗੀ ਆ। ਇਹ ਵਰਕ ਚੋਂ ਹਰ ਤਰ੍ਹਾਂ ਦੀ ਸੈਟੀ ਮੈਂਟਲੀ, ਫਾਈਨੈਂਸ਼ੀਅਲੀ ਹਰ ਤਰ੍ਹਾਂ ਨਾਲ ਮੈਂ ਸੈਟੀਸਫਾਈਡ ਹਾਂ ਤੇ ਮੈਂ ਕਿਉਂ ਕਿਸੇ ਦੀ ਹੁਣ ਮੈਂ ਆਪਣਾ ਚਲੋ ਹਨਾ YouTube ਦੇ ਉੱਤੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕੀਤੀਆਂ ਨੇ ਤੇ ਮੇਰੇ ਭੈਣ ਭਰਾ ਮੈਨੂੰ, ਮੈਂ ਇੰਨਾ ਐਂਟਰਟੇਨ ਕੀਤਾ, ਮੇਰੇ ਭੈਣ ਭਰਾ ਮੈਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ। ਹੁਣ ਤੁਸੀਂ ਸਾਰੇ ਮੈਨੂੰ ਇਹ ਗੱਲ ਦੱਸਿਓ ਕਿ ਮੈਨੂੰ ਆਪਣਾ ਇਹ ਜਰਨੀ ਸ਼ੁਰੂ ਰੱਖਣੀ ਚਾਹੀਦੀ ਆ ਕਿ ਬੰਦ ਕਰ ਦੇਣੀ ਚਾਹੀਦੀ ਹੈ? ਮੈਂ ਤੁਹਾਡੇ ਕੋਲ ਇਹ ਸਵਾਲ ਪੁੱਛਣਾ ਚਾਹੁੰਦਾ ਬਸ, ਕਿਉਂਕਿ ਤੁਹਾਡਾ ਪਿਆਰ ਹੀ ਆ ਜਿੰਨੇ ਉੱਥੇ ਵੀ ਇੰਨਾ ਮੇਰਾ ਨਾਂ ਬਣਾਇਆ। ਮੈਂ ਜਦੋਂ ਬਾਹਰ ਨਿਕਲਦਾ ਮੈਨੂੰ ਲੋਕ ਮਿਲਦੇ ਨੇ, ਮੈਨੂੰ ਜੀਤੇ ਦੇ ਕਰੈਕਟਰ ਨਾਲ ਜਾਣਦੇ ਨੇ, ਮੈਨੂੰ ਅੱਛੀ ਤਰ੍ਹਾਂ ਡੀਲ ਕਰਦੇ ਆ ਤੇ ਮੈਂ ਅੱਛਾ ਲੱਗਦਾ, ਖੁਸ਼ੀ ਮਿਲਦੀ ਹੈ ਮਨ ਨੂੰ। ਪਰ ਤੁਸੀਂ ਪਤਾ ਨਹੀਂ ਯਾਰ ਕਿਉਂ ਬਾਕੀ ਦਾ ਮੈਨੂੰ ਇੰਨਾ ਜ਼ਿਆਦਾ ਪਿਆਰ ਕਰੀ ਜਾਂਦੇ ਆ ਤੇ ਤੁਸੀਂ ਨਾ ਕਰਿਆ ਕਰੋ ਯਾਰ। ਬਾਕੀ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਤੇ ਨਾ ਕਰਿਆ ਕਰੋ ਗੱਲ। ਬਾਕੀ ਮੈਂ ਮੇਰੇ ਕੋਲ ਜੌਬ ਵੀ ਹੈ, ਮੇਰੇ ਕੋਲ ਸ਼ਾਪ ਵੀ ਹੈ। ਆ ਵੀਡੀਓ ਤਾਂ ਬਸ ਦੋ ਦੋ ਚਾਰ ਘੰਟੇ ਦਾ ਇੱਕ ਐਂਟਰਟੇਨਮੈਂਟ ਹੁੰਦਾ। ਜਦੋਂ ਵੀ ਕੋਈ ਇਨਸਾਨ ਵਰਕ ਕਰਦਾ ਉਹਦਾ ਬੈਕਅਪ ਪਲਾਨ ਜ਼ਰੂਰ ਹੁੰਦਾ। ਔਰ ਮੈਂ ਮੈਂ ਕੋਈ ਪੰਜ ਸੱਤ ਪੜ੍ਹੀਆਂ ਵਾਲਾ ਬੱਚਾ ਨਹੀਂ ਹੈਗਾ, ਮੈਂ ਵੀ ਗ੍ਰੈਜੂਏਟ ਹਾਂ, ਪੜ੍ਹਿਆ ਲਿਖਿਆ ਹਾਂ ਔਰ ਅੱਗੇ ਵੀ ਪਲਾਨ ਕਰ ਰਿਹਾ ਸਟੱਡੀ ਕਰਨ ਦਾ, ਸਟੱਡੀ ਕੰਟੀਨਿਊ ਵੀ ਕਰ ਰਿਹਾ। ਮੈਂ ਹਰ ਤਰ੍ਹਾਂ ਨਾਲ ਹਰ ਤਰੀਕੇ ਨਾਲ ਚੱਲਿਆ ਹੋਇਆ, ਮੈਨੂੰ ਪਤਾ ਕਿੱਦਾਂ ਚੱਲਣਾ। ਮੈਂ ਅੱਜ ਦੇ ਦੌਰ ਦਾ ਮੁੰਡਾ, ਮੈਂ ਕੋਈ ਉਹ ਪੁਰਾਣੇ ਦੌਰ ਦਾ ਨਹੀਂ ਹੈਗਾ।
ਥੋੜ੍ਹਾ ਜਿਹਾ ਵੇਖ ਕੇ। ਬਾਕੀ ਤੁਸੀਂ ਮੇਰੇ ਸਾਰੇ ਭੈਣ ਭਰਾ ਦੱਸਿਓ ਕਿ ਮੈਨੂੰ ਆਪਣੀ ਜਰਨੀ ਕੰਟੀਨਿਊ ਰੱਖਣੀ ਚਾਹੀਦੀ ਹੈ ਆਪਣੇ ਚੈਨਲ ਤੇ ਜਾਂ ਨਹੀਂ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।